ਤੇ ਮੇਰੇ ਉਹਨਾਂ ਨੇ ਮੇਰੇ ਫਾਦਰ ਨੂੰ ਫੋਨ ਕੀਤਾ। ਉਹ ਕਹਿੰਦੇ ਕਿ ਅਸੀਂ ਮਤਲਬ ਤੁਹਾਨੂੰ ਉਹਨਾਂ ਦਾ ਕੋਈ ਅ, ਥਾਣੇ ਵਿੱਚ ਕੇਸ ਸੀਗਾ, ਉਸ ਰਿਗਾਰਡਿੰਗ ਉਹਨਾਂ ਨੇ ਫੋਨ ਕੀਤਾ ਕਿ ਅਸੀਂ ਤੁਹਾਨੂੰ ਪਰਸਨਲੀ ਮਿਲਣਾ ਹੈ। ਤੇ ਮੇਰੇ ਫਾਦਰ ਨੇ ਅੱਗੋਂ ਕਿਹਾ ਕਿ ਅੱਜ ਮੈਂ ਰੈਸਟ ਤੇ ਆ, ਕਿ ਮਤਲਬ ਮੈਂ ਅੱਜ ਉੱਥੇ ਆ ਨਹੀਂ ਸਕਦਾ, ਤੁਸੀਂ ਡਿਊਟੀ ਅਫਸਰ ਲੱਗੇ ਹੋਏ ਨੇ, ਉਹਨਾਂ ਨੂੰ ਮਿਲ ਲਓ। ਉਹਨਾਂ ਨੇ ਕਿਹਾ ਨਹੀਂ ਸਰ, ਮਤਲਬ ਅਸੀਂ ਤੁਹਾਡੇ ਨਾਲ ਹੀ ਮਿਲਣਾ। ਜਿਹੜੇ ਪੰਚ ਸਾਹਿਬ ਨੇ, ਉਹਨਾਂ ਨੇ ਵੀ ਕਿਹਾ ਕਿ ਨਹੀਂ, ਅਸੀਂ ਤੁਹਾਡੇ ਨਾਲ ਹੀ ਮਿਲਣਾ ਹੈ, ਤੁਸੀਂ ਇੱਕ ਵਾਰੀ ਸਾਡੇ ਨਾਲ ਮਿਲੋ ਪਰਸਨਲੀ। ਮੇਰੇ ਫਾਦਰ ਨੇ ਕਿਹਾ ਕਿ ਮੈਂ ਥਾਣੇ 'ਚ ਨਹੀਂ ਆ, ਮੈਂ ਇੱਥੇ ਰੂਮ ਲਿਆ ਹੋਇਆ, ਮੈਂ ਉੱਥੇ ਆ। ਉਹ ਕਹਿੰਦੇ ਕਿ ਅਸੀਂ ਦੋ ਮਿੰਟ ਥੱਲੇ ਭਾਵੇਂ ਖੜ੍ਹ ਕੇ ਰੂਮ ਦੇ ਹੀ ਗੱਲ ਕਰ ਲਾਂਗੇ, ਤੁਸੀਂ ਇੱਕ ਵਾਰੀ ਸਾਨੂੰ ਬੁਲਾ ਲਓ ਉੱਥੇ ਹੀ। ਉਹ ਨਾਰਮਲ ਮੈਂ ਮੰਨਦਾ ਇਹ ਇਸ ਗੱਲ ਉੱਤੇ ਉਹ ਕੁਝ ਨਹੀਂ ਹੈਗਾ ਕਿ ਮੇਰੇ ਫਾਦਰ ਵੀ ਕਹਿੰਦੇ ਕਿ ਹਾਂ, ਉਹ ਕੁੜੀ ਹੀ ਹੋਊਗੀ ਵਿੱਚ, ਕਿਉਂਕਿ ਜੇ ਉਹ ਵੀਡੀਓ ਇਦਾਂ ਨਾ ਉਹ ਕੁੜੀ ਹੀ ਹੋਊਗੀ। ਪਰ ਉਹ ਸਰ ਗੱਲ ਉਹ ਇਦਾਂ ਨਹੀਂ ਹੈ, ਉਹ ਧੱਕੇ ਨਾਲ ਬਣਾਈ ਹੋਈ ਗੱਲ। ਤੁਸੀਂ ਇਹ ਦੇਖੋ ਕਿ ਉਹਦੇ ਵਿੱਚ ਉਹ ਫਾਦਰ ਸਿਰਫ ਇੱਕ ਰਸਤਾ ਦਿਖਾ ਰਹੇ, ਉਹ ਕਹਿੰਦੇ ਅਸੀਂ ਇੱਥੇ ਖੜ੍ਹੇ ਹਾਂ। ਉਹ ਕਹਿੰਦੇ ਵੀਡੀਓ ਕਾਲ ਕਰ ਲਓ, ਮੈਂ ਤੁਹਾਨੂੰ ਦੱਸਦਾ ਰਸਤਾ ਕਿੱਥੇ ਕਰਕੇ ਹੈ। ਉਹਨਾਂ ਨੇ ਫੋਨ ਤੇ ਸਮਝਾਇਆ, ਉਹਨਾਂ ਨੂੰ ਸਮਝ ਨਹੀਂ ਲੱਗੀ। ਉਹਨਾਂ ਨੇ ਇਹੀ ਗੱਲ ਦੱਸੀ ਕਿ ਇੱਧਰੋਂ ਟਰਨ ਹੋ ਜਾਓ, ਬਸ ਇੰਨੀ ਕੁ ਹੀ ਸਰ ਗੱਲ, ਉਹ ਇੰਨੀ ਕੁ ਹੀ ਰਿਕਾਰਡਿੰਗ ਆ। ਪਰ ਉਹ ਹੁਣ ਉਹਦੇ ਨੂੰ ਵੀ ਐਡਿਟ ਕਰਕੇ ਉਹਦੇ ਨਾਲ ਇੱਕ ਰਿਕਾਰਡਿੰਗ ਜੋੜ ਕੇ ਉਹ ਕਿਸ ਹਿਸਾਬ ਨਾਲ ਪੇਸ਼ ਕੀਤਾ ਗਿਆ। ਅੱਛਾ, ਤੁਸੀਂ ਇਹ ਵੀ ਗੱਲ ਕਹਿੰਦੇ ਪਏ ਨੇ ਸਰ ਕਿ ਉਹ ਰੂਮ ਦੇ ਵਿੱਚ ਆਏ ਨੇ ਜਾਂ ਕੁਛ ਵੀ ਹੈ। ਸਰ, ਨੀਚੇ ਸ਼ਾਪ ਆ, ਜਿੱਥੇ ਮੇਰੇ ਫਾਦਰ ਨੇ ਰੂਮ ਲਿਆ ਸੀ ਨਾ, ਉਹਦੇ ਵੀ ਨੀਚੇ ਸ਼ਾਪ ਆ, ਉੱਥੇ ਵੀ ਸੀਸੀਟੀਵੀ ਕੈਮਰਾ ਲੱਗਾ। ਜੇ ਉਹਦੀ ਵੀ ਫੁਟੇਜ ਚਾਹੀਦੀ ਹੋਊਗੀ ਸਰ, ਤੁਸੀਂ ਉਹ ਵੀ ਦੱਸੋ, ਕੋਈ ਗੱਲ ਨਹੀਂ, ਆਪਾਂ ਉਹਦੀ ਉਹਨਾਂ ਨੂੰ ਵੀ ਅਪਰੋਚ ਕਰ ਲਾਂਗੇ, ਹਾਂ ਤੁਸੀਂ ਫੁਟੇਜ ਦੇ ਦਿਓ ਸਾਨੂੰ।
ਪਰ ਫਿਰ ਜੇ ਇਹ ਜਿਹੜੇ ਇਲਜ਼ਾਮ ਨੇ ਫਿਰ ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ?
ਜੀ।
ਇਹ ਫਿਰ ਅ, ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਵਿੱਚ ਕੁਝ ਨਾ ਕੁਝ ਤਾਂ ਸੱਚਾਈ ਹੋਈ ਹੋਊਗੀ।
ਜੀ। ਸਰ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕੀਤੀ, ਇੱਥੋਂ ਜਿਹੜੇ ਕੀਮਤੀ ਭਗਤ ਨੇ, ਉੱਥੋਂ ਜਰਨੈਲ ਜੀ, ਰਾਮ ਜੀ, ਕਰਨੈਲ ਜੀ ਜਾਂ ਸਾਬਕਾ ਸਰਪੰਚ ਜਿਹੜੇ ਆਪਣੇ ਹੰਸਰਾਜ ਜੀ, ਅ, ਰਾਜਹੰਸ ਜੀ, ਉਹਨਾਂ ਦਾ ਨਾਮ ਅ, ਰਾਜਹੰਸ ਜੀ, ਹਾਂਜੀ। ਉਹਨਾਂ ਨੇ ਆਪਣੇ ਪਹਿਲਾਂ ਵੀ ਉਹਨਾਂ ਨਾਲ ਕੋਈ ਰੰਜਿਸ਼ਾਂ ਸੀਗੀਆਂ। ਉਹ ਕਿੱਦਾਂ ਸੀਗੀਆਂ ਸਰ? ਅ, ਆਪਣੇ ਤੁਸੀਂ ਸੁਣਿਆ ਹੋਣਾ ਫਿਲੌਰ ਦੇ ਵਿੱਚ ਮਈਆ ਜੀ ਦਰਬਾਰ ਦਾ ਬਹੁਤ ਵੱਡਾ ਮੇਲਾ ਹੁੰਦਾ ਹੈ, ਠੀਕ ਹੈ ਜੀ।
ਹਾਂ, ਉਹ ਮੇਲਾ ਲੱਗਦਾ ਉਹ ਵੱਡਾ।
ਉਸ ਟਾਈਮ ਦੇ ਉੱਤੇ ਉੱਥੇ ਆਪਣਾ ਮੇਲਾ ਬਹੁਤ ਵਧੀਆ ਤਰੀਕੇ ਨਾਲ ਚੱਲਣ ਡਿਆ ਸੀਗਾ ਤੇ ਇਹ ਉੱਥੇ ਆਪਣਾ ਇੱਕ ਪਾਰਟੀ ਦਾ ਮੁੱਦਾ ਲੈ ਕੇ ਆਏ। ਮੇਰੇ ਫਾਦਰ ਨੇ ਇਹਨਾਂ ਕੋਲ ਉੱਥੇ ਚੱਲਦੇ ਮੇਲੇ 'ਚੋਂ ਮਾਈਕ ਲੈ ਲਿਆ ਸੀਗਾ। ਮਾਈਕ ਲੈ ਲਿਆ ਸਰ, ਤੇ ਉਹਦੇ ਵਿੱਚ ਉਹਨਾਂ ਨੇ ਮਤਲਬ ਉਸੇ ਚੀਜ਼ ਦੀ ਹੀ ਰੰਜਿਸ਼ ਕੱਢੀ। ਮੇਰੇ ਫਾਦਰ ਨੇ ਅਪੀਲ ਕੀਤੀ ਉਸ ਚੀਜ਼ ਦੀ ਕਿ ਇੱਥੇ ਕੋਈ ਵੀ ਪਾਰਟੀ ਵਾਲਾ ਮੁੱਦਾ ਕੋਈ ਨਾ ਬਣਾਇਆ ਜਾਵੇ, ਕਿ ਮਤਲਬ ਇਹ ਮੇਲਾ ਹੋ ਰਿਹਾ ਬੜੇ ਤਰੀਕੇ ਨਾਲ ਤੇ ਚੱਲਦਾ ਰਹੇ। ਈਵਨ ਇਹਨਾਂ ਨੇ ਚਲੋ ਉਸ ਚੀਜ਼ ਦਾ ਵੀ ਬਹੁਤ ਮੁੱਦਾ ਬਣਾਇਆ। ਮੇਰੇ ਫਾਦਰ ਨੇ ਦੁਬਾਰਾ ਫਿਰ ਉੱਥੇ ਆਉਣ ਉੱਥੇ ਹੀ ਜਾ ਕੇ ਮਾਫੀ ਮੰਗ ਲਈ ਕਿ ਹਾਂਜੀ, ਕਿ ਮੈਂ ਆਹ ਸੋਚਿਆ ਸੀਗਾ ਕਿ ਇੱਥੇ ਕੋਈ ਰਾਜਨੀਤਿਕ ਮੁੱਦੇ ਦਾ ਮੁੱਦਾ ਨਾ ਬਣ ਜਾਵੇ, ਮੈਂ ਤਾਂ ਕਰਕੇ ਇਹਨਾਂ ਨੂੰ ਮਨਾ ਕੀਤਾ ਸੀ। ਇਹਨਾਂ ਨੇ ਉਸ ਚੀਜ਼ ਦੀ ਰੰਜਿਸ਼ ਕੱਢੀ ਹੈ ਸਰ। ਇਹਨਾਂ ਨੇ ਉਸੇ ਦਿਨ ਤੋਂ ਟਰੈਪ ਲਾਉਣਾ ਸ਼ੁਰੂ ਕੀਤਾ ਸਰ। ਤੁਸੀਂ ਮੰਨੋਗੇ ਸਰ, ਜਦੋਂ ਮੈਨੂੰ ਇੰਨੀ ਗੱਲ ਦਾ ਪਤਾ ਲੱਗਾ ਕਿ ਇਹਨਾਂ ਨੇ ਬਕਾਇਦਾ ਦਾ ਪਰਚਾ ਕਟਵਾ ਰਹੇ ਜਾਂ ਕਿੱਦਾਂ, ਮੈਂ ਸਰ ਮਾਰਨਿੰਗ ਇਕੱਲਾ ਹੀ ਇਹਨਾਂ ਦੇ ਘਰੇ ਗਿਆ ਜਰਨੈਲ ਜੀ ਉਹਨਾਂ ਦੇ। ਇਹਨਾਂ ਦੇ ਮੈਂ ਘਰੇ ਜਾ ਕੇ ਰਿਕੁਐਸਟ ਕੀਤੀ ਹੈ ਕਿ ਤੁਹਾਨੂੰ ਮੇਰੇ ਫਾਦਰ ਦਾ ਪਤਾ ਹੈ ਕਿ ਤੁਸੀਂ ਇਹ ਗਲਤ ਐਲੀਗੇਸ਼ਨ, ਇਹ ਮੈਨੂਪਲੇਟ ਜਿਹੀਆਂ ਹੋ ਕੇ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਕਿ ਤੁਸੀਂ ਨਾ ਕਰਵਾਓ। ਮੈਨੂੰ ਬਕਾਇਦਾ ਇਹਨਾਂ ਕਿਹਾ, ਕਹਿੰਦੇ ਕਾਕਾ ਤੇਰੇ ਪਿਓ ਨੇ ਮੇਰੇ ਕੋਲ ਭਰੀ ਸਭਾ ਦੇ ਵਿੱਚ ਉੱਥੇ ਮਾਈਕ ਖੋਹਿਆ ਸੀ, ਉਹਨੂੰ ਸੋਚਣਾ ਚਾਹੀਦਾ ਸੀ ਉਹ ਪੰਗਾ ਕਿਹਨਾਂ ਲੈਣ ਡਿਆ। ਫਿਰ ਬਕਾਇਦਾ ਇਹਨਾਂ ਨੇ ਮੈਨੂੰ ਇੰਨੀ ਗੱਲ, ਮੈਂ ਇਹਨਾਂ ਕੋਲ ਰਿਕੁਐਸਟ ਕੀਤੀ, ਮੈਂ ਕਿਹਾ ਸਰ ਇਮੇਜ ਖਰਾਬ ਹੋਣ ਡਈ ਉਹਨਾਂ ਦੀ, ਤੁਸੀਂ ਨਾ ਕਰੋ। ਇਹ ਕਹਿੰਦੇ ਮੈਂ ਆਪਣੀ ਟੀਮ ਨਾਲ ਗੱਲ ਕਰਦਾ। ਇਹਨਾਂ ਨੇ ਆਪਣੀ ਅਹ, ਇਹਨਾਂ ਦੇ ਨਾਲ ਇੱਕ ਹੋਰ ਨੇ ਡਰੱਗ ਪੈਡਲਰ ਨੇ ਉਹ, ਉਹਨਾਂ ਦੇ ਉੱਤੇ ਸੱਤ ਤੋਂ ਅੱਠ ਪਰਚੇ ਚੱਲ ਰਹੇ ਨੇ ਉੱਥੇ ਹੀ ਥਾਣੇ 'ਚ, ਜਿਨ੍ਹਾਂ ਨੂੰ ਇਹ ਸਮਾਜ ਸੇਵੀ ਨਾਲ ਕਹਿ ਕੇ ਲੈ ਕੇ ਆ ਰਹੇ ਨੇ, ਜਿਨ੍ਹਾਂ ਦਾ ਬਕਾਇਦਾ ਸ਼ਹਿਜ਼ਾਦ ਭੱਟੀ ਵੀਡੀਓ ਉਹਦੇ ਵਿੱਚ ਰਿਕਾਰਡਿੰਗ ਦੇ ਵਿੱਚ ਨਾਮ ਵੀ ਲੈ ਰਿਹਾ ਆ।
ਉਹਨਾਂ ਨੂੰ ਨਾਲ ਲੈ ਕੇ ਤੁਰਦੇ ਨੇ ਇਹ, ਤੇ ਇਹ ਆਪਣੇ ਉਹਨਾਂ ਨੂੰ ਨਾਲ ਲੈ ਕੇ ਆਏ। ਉਹ ਮੈਨੂੰ ਕਹਿੰਦੇ ਕਿ ਉਹਨਾਂ ਨੇ ਪਿੰਡ ਤੇ ਕਿਹਾ, ਕਹਿੰਦੇ ਆਪਣੇ ਫਾਦਰ ਨੂੰ ਬੁਲਾ। ਮੈਂ ਕਿਹਾ ਮੈਂ ਬੁਲਾ ਲੈਂਦਾ ਤੇ ਤੁਹਾਡੇ ਘਰੇ ਬੁਲਾਉਣਾ। ਕਹਿੰਦੇ ਨਹੀਂ, ਸਾਡੇ ਘਰੇ ਨਹੀਂ ਬੁਲਾਉਣਾ, ਆਪਾਂ ਕਿਤੇ ਉਰੇ ਪਰੇ ਜਗ੍ਹਾ ਰੱਖਦੇ ਹਾਂ। ਸਰ ਇਹ ਸਾਨੂੰ ਉਹਨਾਂ ਆਪਣੇ ਪਿੰਡ ਤੋਂ ਚਾਰ ਪੰਜ ਕਿਲੋਮੀਟਰ ਦੂਰ ਲੈ ਗਏ। ਉੱਥੇ ਕਾਂਗੜਾਈਆਂ ਪਿੰਡ ਹੈ ਜੀ, ਉਹਦੇ ਥੱਲੇ ਅੰਡਰਬ੍ਰਿਜ ਬਣਿਆ ਹੋਇਆ। ਉੱਥੇ ਜਾ ਕੇ ਸਾਡੇ ਵੀ ਫੋਨ ਸਾਈਡ ਤੇ ਰੱਖ ਦਿੱਤੇ, ਆਪਣੇ ਵੀ ਸਾਈਡ ਤੇ ਰੱਖ ਦਿੱਤੇ। ਉੱਥੇ ਮੇਰੇ ਫਾਦਰ ਨੂੰ ਇਹਨਾਂ ਨੇ ਸਿੱਧਾ ਸਿੱਧਾ ਕਿਹਾ, ਕਹਿੰਦੇ ਤੂੰ SHO ਲੱਗਾ ਰਿਹਾ ਆ, ਬਹੁਤ ਕਮਾਈਆਂ ਕੀਤੀਆਂ ਹੋਣੀਆਂ, ਇੱਕ ਕਰੋੜ ਦੇ ਦੇ, ਆ ਭਈਆ ਕਿ ਭਈਏ ਰਾਣੀ ਇਹ ਕਿੱਥੇ ਗੈਪ ਹੋਣੇ ਤੈਨੂੰ ਪਤਾ ਵੀ ਨਹੀਂ ਲੱਗਣਾ। ਇਹਨਾਂ ਨੇ ਸਾਫ਼ ਮੇਰੇ ਫਾਦਰ ਨੂੰ ਕਿਹਾ ਇੱਕ ਕਰੋੜ ਦੇ ਦੇ, ਇਹ ਕੁਛ ਨਹੀਂ ਦਿਖੂਗਾ ਸਾਹਮਣੇ। ਮੇਰੇ ਫਾਦਰ ਨੇ ਉਸ ਟਾਈਮ ਤੇ ਵੀ ਹੱਥ ਜੋੜੇ। ਉਹਨਾਂ ਨੇ ਕਿਹਾ ਕਿ ਮੇਰੀ ਇੰਨੀ ਗੁੰਜਾਇਸ਼ ਨਹੀਂ, ਨਾ ਮੈਂ ਭਾਈ ਇਹ ਕੋਈ ਰਿਸ਼ਵਤ ਇੰਨੀ ਲਈ ਹੈ ਕਿ ਇਹ ਮਤਲਬ ਮੈਨੂੰ ਕੋਈ ਕਹਿ ਦੇਵੇ ਕਿ ਆਪਣੇ ਪੈਸੇ ਲਏ ਆ ਤੇ ਮੈਂ ਤੁਹਾਨੂੰ ਇੰਨੇ ਪੈਸੇ ਦੇ ਦੇਵਾਂ। ਉਹਨਾਂ ਨੇ, ਮੈਂ ਤੇ ਮੇਰੇ ਬ੍ਰਦਰ ਖੜੇ ਸੀ ਉੱਥੇ, ਅਸੀਂ ਬਕਾਇਦਾ ਉਹ ਮੇਰੇ ਕੋਲ ਆਏ, ਸਾਡੇ ਅੱਖਾਂ ਭਰ ਕੇ ਆਏ, ਕਹਿੰਦੇ ਕਹਿੰਦੇ ਯਾਰ ਇੰਨੇ ਪੈਸੇ ਕਹਿਣ ਡਿਆ, ਆਪਾਂ ਕਿੱਥੋਂ ਦੇਣੇ। ਮੈਂ ਮੇਰੇ ਬ੍ਰਦਰ ਨੇ ਹੱਥ ਜੋੜੇ ਨਾ ਅੱਗੇ ਕਿ ਤੁਸੀਂ ਇਹ ਨਾ ਕਰੋ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ, ਤੁਸੀਂ ਸਾਡੇ ਘਰ ਬਾਰ ਦੇਖੋ ਜਾ ਕੇ, ਕੱਲੀ ਕੱਲੀ ਚੀਜ਼ ਸਰ ਲੋਨ ਦੇ ਉੱਤੇ ਆ, ਈ ਐਮ ਆਈ ਜਾਂਦੀ ਸਾਡੇ ਅਕਾਊਂਟਸ 'ਚੋਂ ਜਾਂਦੀਆਂ ਨੇ। ਮੈਂ ਇਹਨਾਂ ਕੋਲ ਬਕਾਇਦਾ ਰਿਕੁਐਸਟ ਕੀਤੀ, ਕਹਿੰਦੇ ਸੱਤਰ ਪਝੱਤਰ, ਫਿਰ ਹਾਰ ਕੇ ਇਹ ਪੰਜਾਹ ਤੇ ਮੰਨੇ, ਕਹਿੰਦੇ ਜੀ ਅਸੀਂ ਪੰਜਾਹ ਲੱਖ ਦੇ ਦਿਓ ਤੇ ਫੇਰ ਹੀ ਹੋਣਾ, ਨਹੀਂ ਤਾਂ ਨਹੀਂ ਹੋਣਾ। ਬਕਾਇਦਾ ਫਿਰ ਤੋਂ ਸਾਡੇ ਕੋਲ ਜਦੋਂ ਅਸੀਂ ਉੱਥੋਂ ਨਿਕਲ ਆਏ, ਹੱਥ ਡੈਡੀ ਨੇ ਵੀ ਕਹਿ ਤਾ, ਕਹਿੰਦੇ ਅਸੀਂ ਨਹੀਂ ਦੇ ਸਕਦੇ ਤੁਸੀਂ। ਫਿਰ ਕਹਿੰਦੇ ਘਰ-ਬਾਰ ਵੇਚ ਦਿਓ ਸਾਨੂੰ, ਕਹਿੰਦੇ ਤੁਸੀਂ ਘਰ-ਬਾਰ ਵੇਚ ਦਿਓ, ਫਿਰ ਘਰ ਤੇ ਇੰਨੇ ਦਾ ਹੋਣਾ ਹੀ ਆ, ਤੇ ਫਿਰ ਤੇ ਤੁਸੀਂ ਪੈਸੇ ਦੇ ਹੀ ਦੋਗੇ।
ਹੂੰ
ਐਦਾਂ ਸਾਨੂੰ ਆਹ ਗੱਲ ਕਹੀ ਸਰ। ਫਿਰ ਉਸ ਤੋਂ ਬਾਅਦ ਇਹ ਗੱਡੀ 'ਚ ਬੈਠੇ ਨੇ ਸਰ, ਇਹ ਉੱਥੋਂ ਨਿਕਲ ਗਏ।
ਹੂੰ
ਅਸੀਂ ਹੱਥ ਜੋੜਦੇ ਰਹਿ ਗਏ ਨਾ ਸਾਹਮਣੇ ਕਿ ਨਾ ਕਰੋ, ਇਹ ਚੱਲ ਗਏ ਉੱਥੋਂ। ਤੇ ਜਦੋਂ ਵਾਪਸ ਆਏ ਤੇ ਅਸੀਂ ਇਹਨਾਂ ਨੂੰ ਘਰੇ ਹਾਲੇ ਤੱਕ ਪਹੁੰਚੇ ਨਹੀਂ ਸਰ, ਫਿਰ ਮਗਰੋਂ ਸਾਡੇ ਤੇ ਪਰਚਾ ਹੋ ਗਿਆ ਸਰ। ਮਗਰੋਂ ਹੀ ਉਹਨਾਂ ਨੇ ਫੋਨ ਆਪਣਾ ਕਹਿੰਦੇ ਜੀ ਆਪਣੇ ਤੁਹਾਡੇ ਫਾਦਰ ਦਾ ਪਰਚਾ ਹੋ ਗਿਆ।
ਜਿਹੜੀਆਂ ਤੁਸੀਂ ਜਿਹੜੇ ਤੁਹਾਨੂੰ ਥ੍ਰੈਟ ਕਾਲਾਂ ਤੁਹਾਨੂੰ ਆਈਆਂ ਵਾ, ਉਸ ਸੰਬੰਧੀ ਤੁਸੀਂ ਕੋਈ ਅਹ, ਦਰਖਾਸਤ ਦਿੱਤੀ, ਕੋਈ ਐਪਲੀਕੇਸ਼ਨ ਦਿੱਤੀ ਵੀ ਸਾਨੂੰ ਆਹ ਚੀਜ਼ ਸਾਡਾ ਉਹ ਵਾਪਰਨ ਡਈ ਸਾਨੂੰ?
ਹਾਂਜੀ ਸਰ। ਸਰ ਅਸੀਂ ਦਰਖਾਸਤ, ਅਸੀਂ ਧੱਕੇ ਖਾਣ ਨੇ ਸਰ ਹਰ ਇੱਕ ਜਗ੍ਹਾ 'ਤੇ, ਵੱਡੇ ਵੱਡੇ ਅਫਸਰਾਂ ਦੇ ਵਿੱਚ, ਵੱਡੇ ਵੱਡੇ ਮਤਲਬ ਹੁਣ ਮੈਂ ਕਹਿੰਦਾ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਜਿੱਥੇ ਵੀ ਅਸੀਂ ਜਾਣ ਡੇ ਹਾਂ ਉਹਨਾਂ ਨੇ ਸਾਨੂੰ ਸਾਫ਼ ਅੱਗੋਂ ਇਹਨੇ ਕੀਮਤੀ ਭਗਤ, ਉਹ ਤੁਸੀਂ ਕਿੱਥੇ ਫਸ ਗਏ ਹੋ, ਉਹਨੇ ਬੰਦੇ ਨੇ ਤੁਹਾਡੀ ਪਿੱਠ ਵੀ ਨਹੀਂ ਲੱਗਣ ਦੇਣੀ।
ਹੂੰ
ਉਸ ਬੰਦੇ ਦੀ ਉਹ ਇੰਨਾ ਕਿ ਉਹਨਾਂ ਦੇ ਉੱਪਰ ਤੱਕ ਉਹਦੇ ਹਾਈ ਲੈਵਲ ਪਹੁੰਚ, ਉਹਨੇ ਤੁਹਾਡੀ ਪਿੱਠ ਵੀ ਨਹੀਂ ਲੱਗਣ, ਤੁਹਾਡੀ ਕਿਸੇ ਨੇ ਸੁਣਵਾਈ ਨਹੀਂ ਕਰਨੀ।
ਹੂੰ
ਉਹਨੇ ਸਾਫ਼ ਉਹ ਬੰਦਾ ਸਰ ਲਾਈਵ ਹੋ ਕੇ ਪ੍ਰੈਸ ਕਾਨਫਰੰਸਾਂ ਵਿੱਚ ਮੇਰੇ ਫਾਦਰ ਨੂੰ ਦੁਸ਼ਟ ਆਤਮਾ, ਕਦੀ ਕੁਛ ਕਦੀ ਕੁਛ, ਇੰਨੇ ਮੰਦੇ ਚੰਗੇ ਮੈਂ ਕਹਿੰਦਾ ਵਰਡ ਬੋਲਣ ਡਿਆ ਨਾ ਸਰ। ਉਹ ਉਹਦੀ ਆਪਣੀ ਇਮੇਜ ਵੀ ਦੇਖੋ, ਸ਼ਹਿਰ ਦਾ ਕੋਈ ਥਾਣਾ ਹੈ ਨਹੀਂ ਜਿੱਥੇ ਉਹਦੇ ਖਿਲਾਫ ਪਰਚਾ ਹੈ ਨਹੀਂ ਕੋਈ। ਸਰ ਆਪਣੇ ਕੀ ਕਹਿੰਦੇ ਨੂੰ ਇਹ ਜਿਹੜਾ ਸਮਾਜ ਸੇਵੀ ਬਣਨ ਡਿਆ, ਜਿਹੜਾ ਕਹਿਣ ਡਿਆ ਦੂਜੀ ਦੀ ਬੇਟੀ ਨੂੰ ਬੇਟੀ ਕਹਿਣ ਡਿਆ, ਸਰ ਇਹਦੇ ਆਪਣੀ ਨੂੰਹ ਨੇ ਇਹਦੇ ਖਿਲਾਫ ਐਨ ਆਰ ਆਈ ਥਾਣੇ ਦੇ ਵਿੱਚ ਪਰਚਾ ਦਿੱਤਾ ਹੋਇਆ ਕਿ ਮੇਰੇ ਨਾਲ ਇਹਨੇ ਗਲਤ ਛੇੜਖਾਨੀ ਕੀਤੀ ਹੈ।
ਹੂੰ
ਉੱਥੇ ਵੀ ਇਹਨੇ ਉਹਦੇ ਖਿਲਾਫ ਦਰਖਾਸਤ ਸਰ, ਇਹਦੇ ਤੇ ਪਤਾ ਨਹੀਂ ਕਿ ਕਤਲ ਕੇਸ ਦੇ ਵਿੱਚ ਇਹ ਬੋਲਣ ਡਿਆ ਸਰ। ਫਿਰ ਉਸ ਤੋਂ ਬਾਅਦ ਇਹ ਰੱਬ ਤੇਰਾ ਭਲਾ ਕਰੇ ਕਿੰਨੇ ਕਿੰਨੇ ਜਨਾਨੀ, ਇੱਕ ਗੜੀ ਦੇ ਵਿੱਚ ਜਨਾਨੀ, ਉਹਦੇ ਨਾਲ ਇਹਨੇ ਮਾਰ ਕੁਟਾਈ ਕੀਤੀ ਸਰ, ਇਹ ਸਿਰਫ ਇਸੇ ਚੀਜ਼ ਕਰਕੇ ਕਿ ਉਹਨੇ ਇਹਦੀ ਘਰ ਵਾਲੀ ਨੂੰ ਵੋਟਾਂ ਨਹੀਂ ਪਾਈਆਂ। ਉਹ ਵੀ ਸਰ ਪਰਚੇ ਬਕਾਇਦਾ ਹੈਗੇ, ਸਾਰਾ ਕੁਝ ਹੈਗਾ ਉਹਦੇ ਆਪਣੇ ਕੋਲ ਐਵੀਡੈਂਸ ਹੈਗਾ ਇਸ ਚੀਜ਼ ਦਾ।
ਹੁਣ ਤੁਹਾਡੀ ਮੰਗ ਕੀ ਹੈ ਅਖੀਰ ਦੇ ਵਿੱਚ?
ਤੁਸੀਂ ਹੁਣ ਕੀ ਚਾਹੁੰਦੇ ਕੀ ਹੈ ਤੁਸੀਂ?
ਸਰ ਸਾਡੀ ਸਰ ਮੰਗ ਸਾਡੀ ਮੰਗ ਸਰ ਇਹੀ ਹੈ ਜੀ ਕਿ ਆਪਣਾ ਸਾਡੀ ਵੀ ਸੁਣਵਾਈ ਹੋ ਸਕੇ ਸਰ, ਸਾਡੀ ਕਿਸੇ ਬੰਨੇ ਕੋਈ ਸੁਣਵਾਈ ਨਹੀਂ ਹੋਣ ਡਈ।
ਠੀਕ।